ਮੌਕ ਡਰਿੱਲ ਕੀਤੀ ਗਈ ਹੈ ਤਰਨ ਤਾਰਨ ਵਿੱਚ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਅ, ਇਹ ਮੌਕ ਡਰਿੱਲ ਦਾ ਜਿਹੜਾ ਮੇਨ ਮਕਸਦ ਉਹ ਇਹ ਸੀਗਾ ਕਿ ਲੋਕਾਂ ਨੂੰ ਆਗਾਹ ਕਰਨਾ ਕਿ ਜੇ ਇਨ ਕੇਸ ਕੋਈ ਏਅਰ ਸਟ੍ਰਾਈਕ ਹੁੰਦੀ ਹੈ ਤੇ ਉਸ ਕੇਸ ਦੇ ਵਿੱਚ ਅ, ਇੱਕ ਕੋਆਰਡੀਨੇਟਡ ਐਫਰਟ ਜਿਹੜੀ ਹੈ ਸਾਰੇ ਵੱਖ-ਵੱਖ ਡਿਪਾਰਟਮੈਂਟਸ ਦੀ, ਜਿਹੜੀ ਰੈਸਕਿਊ ਕਰਨ ਵਾਲੇ ਆ, ਕਿ ਹੰਗਾਮੀ ਹਾਲਤਾਂ ਨੂੰ ਨਜਿੱਠਣ ਵਾਸਤੇ ਕਿਵੇਂ ਤਿਆਰ ਬਰ ਤਿਆਰ ਹੋਣਗੇ। ਸੋ ਇਹ ਮੌਕ ਡਰਿੱਲ ਕਰਨ ਦਾ ਜਿਹੜਾ ਮੇਨ ਮਕਸਦ ਇਹ ਹੈ ਕਿ ਕੋਆਰਡੀਨੇਟਡ ਐਫਰਟ ਸਾਰੇ ਡਿਪਾਰਟਮੈਂਟ ਵੱਲੋਂ ਹੋਵੇ ਕਿ ਇਨ ਕੇਸ ਕੋਈ ਇਹੋ ਜਿਹੀ ਐਮਰਜੈਂਸੀ ਆਉਂਦੀ ਹੈ ਤੇ ਕੋਈ ਇੰਜਰੀ ਹੁੰਦੀ ਹੈ, ਕੋਈ ਕੈਜੁਅਲਿਟੀ ਹੁੰਦੀ, ਤੇ ਉਹਨੂੰ ਹੀ ਜਲਦੀ ਇਵੈਕੂਏਟ ਕਰ ਸਕੀਏ, ਉਹਨਾਂ ਨੂੰ ਪ੍ਰੋਪਰਲੀ ਹਸਪਤਾਲ ਪਹੁੰਚਾ ਸਕੀਏ। ਕੋਈ ਜੇ ਕੋਈ ਅੱਗ ਉੱਗ ਕਿਤੇ ਲੱਗ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਇਮੀਡੀਏਟਲੀ ਉਹਨਾਂ ਨੂੰ ਅੱਗ ਬੁਝਾਉਣ ਦਾ ਜਿਹੜਾ ਆਪਣਾ ਕਾਰਵਾਈ ਹੈ ਉਹਨੂੰ ਕਰ ਸਕੇ। ਇਸ ਤੋਂ ਇਲਾਵਾ ਪੁਲਿਸ ਹੀ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ ਹੈ ਤੇ ਉਹ ਉਹਨੂੰ ਮੈਨੇਜ ਕਰ ਸਕੇ। ਤੇ ਇਹ ਹਾਂ, ਬਲੈਕ ਆਊਟ ਜਿਹੜਾ ਉਹ ਅੱਜ ਸਾਢੇ ਅੱਠ ਤੋਂ ਨੌ ਵਜੇ ਤਰਨ ਤਾਰਨ ਹੋਊਗਾ।
ਬਲੈਕ ਆਊਟ ਵੀ ਅੱਜ ਸਾਢੇ ਅੱਠ ਤੋਂ ਨੌ ਵਜੇ ਦਾ।
ਉਸ ਦੌਰਾਨ ਬੱਤੀ ਜਿਹੜੀ ਉਹ ਸਾਰੇ ਕਿਤੇ ਬੰਦ ਹੋਊਗੀ, ਪਰ ਇਹ ਪ੍ਰੀਕੌਸ਼ਨਰੀ ਹੈ, ਜਸਟ ਇੱਕ ਇੱਕ ਪ੍ਰੈਕਟਿਸ ਟਾਈਪ ਤੇ। ਇਹਦੇ 'ਚ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ, ਨਾ ਹੀ ਇਹੋ ਜਿਹੀ ਕੋਈ ਪ੍ਰੋਬਲਮ ਬਾਰਡਰ 'ਤੇ ਹੈਗੀ ਹੈ ਕਿ ਨਾ ਹੀ ਹੋਣ ਦੀ ਕੋਈ ਸੰਭਾਵਨਾ। ਇਸ ਕਰਕੇ ਸਿਰਫ ਤੇ ਸਿਰਫ ਇਹ ਲੋਕਾਂ ਨੂੰ ਇੱਕ ਆਗਾਹ ਕਰਨ ਦੀ ਕਿ ਜੇ ਇਨ ਕੇਸ ਫਿਊਚਰ 'ਚ ਇਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ ਤੇ ਉਸ ਸਮੱਸਿਆ ਨੂੰ ਕਿਸ ਤਰੀਕੇ ਨਾਲ ਆਪਣੇ ਪੱਧਰ 'ਤੇ ਨਜਿੱਠਣਾ ਵਾ।
ਜਿਵੇਂ ਕਿ ਭਾਰਤ ਸਰਕਾਰ ਵੱਲੋਂ ਪਹਿਲਾਂ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਗਿਆ ਸੀ, ਹੁਣ ਆਪਰੇਸ਼ਨ ਸ਼ੀਲਡ ਸ਼ੁਰੂ ਕੀਤਾ ਗਿਆ ਹੈ। ਆਪਰੇਸ਼ਨ ਸ਼ੀਲਡ ਦਾ ਮਤਲਬ ਹੈ ਆਪਣੇ ਆਪ ਦੀ ਪ੍ਰੋਟੈਕਸ਼ਨ ਕਰਨੀ ਅਤੇ ਆਪਣੇ ਆਪ ਨੂੰ ਤਿਆਰ ਰਹਿਣਾ ਆਗਾਮੀ ਦੁਬਾਰਾ ਹਾਲਾਤਾਂ ਕੋਈ ਇਹੋ ਜਿਹੀਆਂ ਬਣਦੀਆਂ। ਤੇ ਹੁਣ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਸੰਜੀਵ ਕਾਲੜਾ ਜੀ ਵੱਲੋਂ ਆਦੇਸ਼ ਮਿਲੇ ਸੀ, ਪੂਰੇ ਪੰਜਾਬ 'ਚ ਸ਼ਾਮੀ ਛੇ ਵਜੇ ਮੌਕ ਡਰਿੱਲ ਹੋਏਗੀ, ਜਿਹਦੇ ਵਿੱਚ ਆਪਾਂ ਸਾਰੇ ਪੰਜਾਬ ਦੇ ਜ਼ਿਲ੍ਹੇ ਕੰਪਲੀਟ ਕੀਤੇ, ਕਵਰ ਕੀਤੇ ਨੇ ਅਤੇ ਜਿਹੜੀਆਂ ਏਅਰ ਰੇਡ ਵਾਰਨਿੰਗਸ ਹੁੰਦੀਆਂ, ਉਸ ਤੋਂ ਬਾਅਦ ਕਿਵੇਂ ਆਪਾਂ ਉਹਨੂੰ ਹੈਂਡਲ ਕਰਨਾ ਹੈ, ਕਿਵੇਂ ਕੈਜੁਅਲਟੀ ਹੋਏਗੀ, ਕਿਵੇਂ ਉਹਨੂੰ ਪਿਕਅਪ ਕਰਨਾ ਅਤੇ ਆਮ ਲੋਕਾਂ ਨੂੰ ਪਤਾ ਲੱਗੇ। ਇਸ ਚੀਜ਼ ਦਾ ਮਾਧਿਅਮ ਆਪਾਂ ਇੱਕ ਐਕਸਰਸਾਈਜ਼ ਦੇ ਥਰੂ ਕੀਤਾ ਹੈ ਅਤੇ ਤੁਹਾਡੇ ਥਰੂ ਆਪਾਂ ਸਾਰੇ ਜਿੰਨੇ ਵੀ ਨਗਰ ਵਾਸੀਆਂ ਨੇ ਉਹਨਾਂ ਥਰੂ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹ ਹੰਗਾਮੀ ਸਿਚੁਏਸ਼ਨ ਵਿੱਚ ਆਪਣੇ ਆਪ ਨੂੰ ਕਿਵੇਂ ਬਚਾਅ ਕਰੋ ਅਤੇ ਕਿਵੇਂ ਆਪਣੇ ਪੈਨਿਕ ਕ੍ਰੀਏਟ ਨਾ ਹੋਵੇ, ਕਿਵੇਂ ਆਪਾਂ ਜਾਨ ਮਾਲ ਦੀ ਰੱਖਿਆ ਕਰ ਸਕਦੇ ਹਾਂ ਜੀ।
ਮੌਕ ਡਰਿੱਲ ਕੀਤੀ ਗਈ ਹੈ ਤਰਨ ਤਾਰਨ ਵਿੱਚ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਇਹ ਮੌਕ ਡਰਿੱਲ ਦਾ ਜਿਹੜਾ ਮੇਨ ਮਕਸਦ ਉਹ ਇਹ ਸੀਗਾ ਕਿ ਲੋਕਾਂ ਨੂੰ ਆਗਾਹ ਕਰਨਾ ਕਿ ਜੇ ਇਨ ਕੇਸ ਕੋਈ ਏਅਰ ਸਟ੍ਰਾਈਕ ਹੁੰਦੀ ਹੈ ਤੇ ਉਸ ਕੇਸ ਦੇ ਵਿੱਚ ਇੱਕ ਕੋਆਰਡੀਨੇਟਡ ਐਫਰਟ ਜਿਹੜੀ ਹੈ ਸਾਰੇ ਵੱਖ-ਵੱਖ ਡਿਪਾਰਟਮੈਂਟਸ ਦੀ, ਜਿਹੜੀ ਰੈਸਕਿਊ ਕਰਨ ਵਾਲੇ ਆ, ਕਿ ਹੰਗਾਮੀ ਹਾਲਤਾਂ ਨੂੰ ਨਜਿੱਠਣ ਵਾਸਤੇ ਕਿਵੇਂ ਤਿਆਰ ਬਰ ਤਿਆਰ ਹੋਣਗੇ। ਸੋ ਇਹ ਮੌਕ ਡਰਿੱਲ ਕਰਨ ਦਾ ਜਿਹੜਾ ਮੇਨ ਮਕਸਦ ਇਹ ਹੈ ਕਿ ਕੋਆਰਡੀਨੇਟਡ ਐਫਰਟ ਸਾਰੇ ਡਿਪਾਰਟਮੈਂਟ ਵੱਲੋਂ ਹੋਵੇ ਕਿ ਇਨ ਕੇਸ ਕੋਈ ਇਹੋ ਜਿਹੀ ਐਮਰਜੈਂਸੀ ਆਉਂਦੀ ਹੈ ਤੇ ਕੋਈ ਇੰਜਰੀ ਹੁੰਦੀ ਹੈ, ਕੋਈ ਕੈਜੁਅਲਿਟੀ ਹੁੰਦੀ, ਤੇ ਉਹਨੂੰ ਹੀ ਜਲਦੀ ਇਵੈਕੂਏਟ ਕਰ ਸਕੀਏ, ਉਹਨਾਂ ਨੂੰ ਪ੍ਰੋਪਰਲੀ ਹਸਪਤਾਲ ਪਹੁੰਚਾ ਸਕੀਏ। ਕੋਈ ਜੇ ਕੋਈ ਅੱਗ ਉੱਗ ਕਿਤੇ ਲੱਗ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਇਮੀਡੀਏਟਲੀ ਉਹਨਾਂ ਨੂੰ ਅੱਗ ਬੁਝਾਉਣ ਦਾ ਜਿਹੜਾ ਆਪਣਾ ਅ, ਕਾਰਵਾਈ ਹੈ ਉਹਨੂੰ ਕਰ ਸਕੇ। ਇਸ ਤੋਂ ਇਲਾਵਾ ਪੁਲਿਸ ਸੀ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ ਹੈ ਤੇ ਉਹ ਉਹਨੂੰ ਮੈਨੇਜ ਕਰ ਸਕੇ। ਤੇ ਇਹ ਹਾਂ, ਬਲੈਕ ਆਊਟ ਜਿਹੜਾ ਉਹ ਅੱਜ ਸਾਢੇ ਅੱਠ ਤੋਂ ਨੌ ਵਜੇ ਤਰਨ ਤਾਰਨ ਹੋਊਗਾ।
ਬਲੈਕ ਆਊਟ ਵੀ ਅੱਜ ਸਾਢੇ ਅੱਠ ਤੋਂ ਨੌ ਵਜੇ ਦਾ।
ਉਸ ਦੌਰਾਨ ਬੱਤੀ ਜਿਹੜੀ ਉਹ ਸਾਰੇ ਕਿਤੇ ਬੰਦ ਹੋਊਗੀ, ਪਰ ਇਹ ਪ੍ਰੀਕਾਸ਼ਨਰੀ ਹੈ, ਜਸਟ ਇੱਕ ਇੱਕ ਪ੍ਰੈਕਟਿਸ ਟਾਈਪ ਤੇ। ਇਹਦੇ 'ਚ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ, ਨਾ ਹੀ ਇਹੋ ਜਿਹੀ ਕੋਈ ਪ੍ਰੋਬਲਮ ਬਾਰਡਰ ਤੇ ਹੈਗੀ ਹੈ ਕਿ ਨਾ ਹੀ ਹੋਣ ਦੀ ਕੋਈ ਸੰਭਾਵਨਾ ਹੈ। ਇਸ ਕਰਕੇ ਸਿਰਫ ਤੇ ਸਿਰਫ ਇਹ ਲੋਕਾਂ ਨੂੰ ਇੱਕ ਆਗਾਹ ਕਰਨ ਦੀ ਕਿ ਜੇ ਇਨ ਕੇਸ ਫਿਊਚਰ 'ਚ ਇਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ ਤੇ ਉਸ ਸਮੱਸਿਆ ਨੂੰ ਕਿਸ ਤਰੀਕੇ ਨਾਲ ਆਪਣੇ ਪੱਧਰ।